ਤਰਨਤਾਰਨ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਤੋਂ ਬਾਅਦ ਜਿੱਥੇ ਆ ਪਰਿਵਾਰ ਵੱਲੋਂ ਵੱਖ-ਵੱਖ ਇਲਾਕਿਆਂ 'ਚ ਨੱਚ ਕੇ ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ। ਉੱਥੇ ਹੀ ਗੁਰਦਾਸਪੁਰ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਮਨ ਬਹਿਲ ਦੀ ਰਿਹਾਈਸ਼ ਤੇ ਤਰਨਤਾਰਨ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਜਿੱਤ ਦੀ ਖੁਸ਼ੀ ਵੱਧ ਚੜ੍ਹ ਕੇ ਮਨਾਈ ਗਈ। ਇਸ ਮੌਕੇ ਢੋਲ ਦੇ ਡੱਗੇ ਤੇ ਰਮਨ ਬਹਿਲ ਨੇ ਖੁਦ ਪੰਗੜਾ ਪਾ ਕੇ ਪਾਰਟੀ ਉਮੀਦਵਾਰ ਦੀ ਜਿੱਤ ਦੀ ਖੁਸ਼ੀ ਜ਼ਾਹਿਰ ਕੀਤੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਇਸ ਮੌਕੇ ਲੱਡੂ ਵੰਡੇ ਅਤੇ ਖੂਬ ਪੰਗੜੇ ਵੀ ਪਾਏ ਫੌਰਨ ਅਸੈਂਬਲੀ ਦਾ ਨਤੀਜਾ ਆਇਆ ਔਰ ਆਜ ਇੱਕ ਬੜੀ ਖੁਸ਼ੀ ਔਰ ਮਾਣ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆਰਮਿੰਦਰ ਸਿੰਘ ਸੰਧੂ ਜੀ ਬਹੁਤ ਵੱਡੀ ਆ ਲੀਡ ਦੇ ਨਾਲ ਜਿੱਤੇ ਨੇ ਮੈਂ ਸਮਝਦਾ ਵੀ ਇਹ ਇਲੈਕਸ਼ਨ ਇਸ ਕਰਕੇ ਹੋਇਆ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਡਾਕਟਰ ਸੋਲ ਉੱਥੇ ਐਮ ਐਲ ਏ ਸਨ ਉਹਨਾਂ ਦੀ ਬਿਮਾਰੀ ਕਰਕੇ ਅਕਾਲ ਚਲਾਣਾ ਕਰ ਗਏ ਔਰ ਕੁਦਰਤ ਦਾ ਪਾਣਾ ਸੀ ਔਰ ਉਸ ਪਾਣੇ ਕਰਕੇ ਇਹ ਚੋਣ ਦੁਬਾਰਾ ਹੋਈ ਮੈਨੂੰ ਅੱਜ ਇਸ ਗੱਲ ਦੀ ਤਾਰਸ ਹੈ ਕਿ ਜਿਹੜਾ 3.5 ਪੌਣੇ 4 ਸਾਲ ਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਮੁੱਚੇ ਪੰਜਾਬ ਦੇ ਵਿੱਚ ਅੱਜ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਆ ਕਿਉਂਕਿ ਧਰਮ ਤਾਰਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਸਨ ਰਵਾਇਤੀ ਪਾਰਟੀਆਂ ਸਨ ਬਹੁਤ ਉਹਨਾਂ ਨੇ ਕੂਰ ਪ੍ਰਚਾਰ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਕੀਤਾ ਪਰ ਅੱਜ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇ ਕੇ ਇਹ ਸਾਬਤ ਕਰਤਾ ਕਿ ਜਿਹੜੀ ਆਮ ਆਦਮੀ ਪਾਰਟੀ ਦਾ ਏਜੰਡਾ ਸਮਾਜ ਦੇ ਹਰ ਵਰਗ ਨੂੰ ਸੁੱਖ ਦੇਣਾ ਸਮਾਜ ਦੇ ਹਰ ਵਰਗ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣਾ ਉਹਦੇ ਲਈ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 3.5 ਤੋਂ 4 ਸਾਲ ਦੇ ਵਿੱਚ ਯਤਨਸ਼ੀਲ ਤੇ ਕਰਮਸ਼ੀਲ ਰਹੀ ਆ ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਅੱਜ ਮੈਨੂੰ ਕਹਿਣ ਚ ਕੋਈ ਗਰੇਜ਼ ਨਹੀਂ ਜਿਹੜੀ ਕਾਂਗਰਸ ਪਾਰਟੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਗੱਲ ਕਰਦੇ ਸਨ ਔਰ ਇਹਨਾਂ ਦੇ ਲੀਡਰ ਹਮੇਸ਼ਾ ਹੰਕਾਰ ਦੇ ਵਿੱਚ ਭਰੇ ਹੁੰਦੇ ਸਨ ਔਰ ਜਿਸ ਤਰੀਕੇ ਦੀ ਸ਼ਬਦਾਵਲੀ ਇਹ ਮੁੱਖ ਮੰਤਰੀ ਜੀ ਦੇ ਖਿਲਾਫ ਵਰਤੇ ਸੀ ਅੱਜ ਲੋਕਾਂ ਨੇ ਉਹਨਾਂ ਨੂੰ ਆਪਣੀ ਜਗਾ ਦੱਸਤੀ ਆ ਅੱਜ ਉਹ ਪਾਰਟੀ ਨੂੰ ਚੌਥੇ ਨੰਬਰ ਤੇ ਆਉਣਾ ਪਿਆ ਸੋ ਮੇਰੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦਾ ਇਕੱਲਾ ਇਕੱਲਾ ਵਲੰਟੀਅਰ ਵੱਡੇ ਤੋਂ ਵੱਡਾ ਲੀਡਰ ਲੋਕਾਂ ਦੀ ਸੇਵਾ ਵਾਸ ਵਰਪੇਤਾ ਸਾਡੀ ਰਾਜਨੀਤੀ ਕੇਵਲ ਦੇ ਕੇਵਲ ਸੇਵਾ ਤੇ ਵਿਕਾਸ ਦੀ ਰਾਜਨੀਤੀ ਆ ਅਸੀਂ ਨੀਵੇਂ ਹੋ ਕੇ ਲੋਕਾਂ ਦੇ ਜੀਵਨ ਤਰਨ ਉੱਪਰ ਚੁੱਕਣ ਲਈ ਲੋਕਾਂ ਨੂੰ ਸੁਖ ਦੇਣ ਲਈ ਹਮੇਸ਼ਾ ਹੀ ਵਿਸ਼ਾਤਨਸ਼ੀਲਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਸਮਰਥਨ ਮਿਲਿਆ ਉਦੋਂ ਤੋਂ ਸਾਨੂੰ ਹੋਰ ਪ੍ਰੇਰਣਾ ਮਿਲਦੀ ਆ ਬਲ ਮਿਲਦਾ ਤਾਂ ਕਿ ਹੋਰ ਹਿੰਮਤ ਦੇ ਨਾਲ ਆਪਾਂ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰ ਸਕੀਏ ਸੋ ਮੈਂ ਅੱਜ ਆਪਣੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਅਰਵਿੰਦ ਕੇਜਰੀਵਾਲ ਜੀ ਨੂੰ ਭਗਵੰਤ ਮਾਨ ਜੀ ਨੂੰ ਔਰ ਸਾਰੇ ਵਲੰਟੀਅਰ ਸਹਿਬਾਨ ਆਫਿਸ ਬੇਰ ਸਹਿਬਾਨ ਉਹਨਾਂ ਸਾਰਿਆਂ ਨੂੰ ਮੁਬਾਰਕ ਦੇਣਾ ਕਿ ਉਹਨਾਂ ਦੀ ਕੜੀ ਮਿਹਨਤ ਜਿਹੜੀ ਆ ਅੱਜ ਕੰਮ ਲੈ ਕੇ ਆਈ ਆ ਔਰ ਤਰਨ ਤਰਨ ਦੇ ਲੋਕਾਂ ਦਾ ਧੰਵਾਦ ਵਿਜਰਾਂ ਨੇ ਪਾਰਟੀ ਨੂੰ ਅਪਣਾ ਕੇ ਉਹਨਾਂ ਦੇ ਕੰਮ ਦੇ ਉੱਪਰ ਮੋਹਰ ਲਾਈ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਜਿਹੜਾ ਪਿਛਲੇ ਕਈ ਸਾਲਾਂ ਤੋਂ ਵਿਕਾਸ ਉੱਤੇ ਰੁਕਿਆ ਸੀਗਾ ਅੱਜ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਊਗਾ ਸੋ ਮੈਂ ਆਪਣੇ ਮੇਰੇ ਸਾਰੇ ਗੁਰਦਾਸਪੁਰ ਦੇ ਵਲੰਟੀਅਰ ਸਹਿਬਾਨ ਆਫਿਸ ਬੈਨਰ ਸਹਿਬਾਨ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਉੱਥੇ ਜਾ ਕੇ ਮਿਹਨਤ ਵੀ ਕੀਤੀ ਔਰ ਸਾਨੂੰ ਤਕਰੀਬਨ ਕਈ ਏਰੀਆਸੇ ਮਿਲੇ ਸਨ ਕਿੱਥੇ ਜਾ ਕੇ ਮਿਹਨਤ ਕਰਕੇ ਅੱਜ ਕਾਮਯਾਬੀ ਮਿਲੀ ਆ ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਸਮੂਹ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਮੁਬਾਰਕਾ ਤੇ ਸ਼ੁਭ ਕਾਮਨਾਵਾਂ ਪਰਮੇਸ਼ਵਰ ਕਰੇ ਕਿ ਆਮ ਆਦਮੀ ਪਾਰਟੀ ਤੇ ਸਾਰੇ ਸਾਥੀ ਸਾਰੇ ਆਹੁਦੇਦਾਰ ਵਲੰਟੀਅਰ ਸਹਿਬਾਨ ਇਸੇ ਤਰੀਕੇ ਦੇ ਨਾਲ ਨੀਵੇਂ ਹੋ ਕੇ ਲੋਕਾਂ ਦੇ ਵਿਕਾਸ ਲਈ ਲੋਕਾਂ ਦੀ ਸੇਵਾ ਲਈ ਹਮੇਸ਼ਾ ਹੀ ਤਰਬਿਆਰ ਤਿਆਰ ਰਹਿਣ ਔਰ ਲੋਕਾਂ ਦੀ ਸੇਵਾ ਲਈ ਕੋਈ ਕਸਰ ਜਿਹੜੀ ਆ ਉਹ ਨਾ ਛੱਡੀ ਜਾਵੇ। ਸਾਈਂ ਰਾਮ ਜੀ। ਦੇਖੋ ਜਦੋਂ ਵੀ ਜਿਹੜੀ ਸਰਕਾਰ ਜਿਹੜੇ ਸਧਾਰਨ ਪਰਿਵਾਰ ਹੈ ਜਿਹੜੀ ਸਾਡੀ ਸਧਾਰਨ ਜਨਤਾ ਹੈ ਉਹਨੂੰ ਪਿਆਰ ਕਰਨ ਦੇ ਨਿਧੀਆਂ ਲਿਆਏਗੀ ਉਹਦਾ ਜਿਹੜਾ ਪ੍ਰੇਮ ਪਾਲੇਗੀ ਉਹਦੂ ਕੋਈ ਵੀ ਦੀਵੇ ਥਾਣੀ ਬਿਠਾ ਸਕਦਾ। ਮੈਂ ਤੇ ਇੱਕੋ ਗੱਲ ਕਰਾਂਗਾ ਕਿ ਸਾਡੀ ਸਰਕਾਰ ਨੇ ਆਮ ਬੰਦੇ ਦੇ ਕੰਮ ਆਈ ਹੈ। ਆਮ ਬੱਤੀ, ਆਮ ਐਜੂਕੇਸ਼ਨ ਤੇ ਆਮ ਹੈਲਥ ਦਾਵਾ। ਜੇ ਲੋਕਾਂ ਕਰਾ ਮੁਰਲੀਆਂ ਜ਼ਰੂਰਤਾ ਮਿਲਦੀਆਂ ਰਹਿਣਗੀਆਂ ਉਹਦੇ ਆ ਧਨ ਧਨ ਜਿਹੜਾ ਪਰਮਾਤਮਾ ਵੀ ਕਰਦਾ ਰਹੇਗਾ ਤੇ ਅਸੀਂ ਵੀ ਕਰਦੇ ਪਏ ਤੇ ਜਨਤਾ ਨੇ ਵੀ ਆਪਣਾ ਡਿਸੀਜਨ ਜਿਹੜਾ ਹੈ ਐਸੇ ਹਵਲ ਦਿੱਤਾ ਹੈ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਕਿ ਮੈਂ ਉਸ ਪਾਰਟੀ ਨਾਲ ਜੁੜਿਆ ਜਿਹਦੀਆਂ ਨੀਤੀਆਂ ਜਿਹੜੀਆਂ ਹੈ ਉਹ ਆਮ ਬੰਦੇ ਨਾਲ ਹੈ ਤੇ ਅੱਜ ਦੀ ਜਿੱਤ ਜਿਹੜੀ ਹੈ ਉਹਦਾ ਸਾਰੇ ਸ਼ਹਿਰ ਨੂੰ ਸਾਰੇ ਪੰਜਾਬ ਨੂੰ ਇਹਦੀ ਵਧਾਈ ਹੈ ਕਿਉਂਕਿ ਹਮੇਸ਼ਾ ਹੀ ਜਿਹੜੀਆਂ ਚੀਜ਼ਾਂ ਆ ਰਹੀਆਂ ਇਹ 2027 ਦਾ ਰਸਤਾ ਸਾਫ਼ ਕਰ ਰਹੀਆਂ ਜੈ ਸ਼੍ਰੀ ਰਾਮ ਜੈਸਾ ਹੀ ਰਾਮ ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਕਿਉਂਕਿ ਤਰਨਤਾਰਨ ਦੀ ਜਨਤਾ ਨੇ ਅੱਜ ਬਿਗਲ ਵਜਾ ਦਿੱਤਾ 2027 ਲਈ ਔਰ ਇਹ ਕਮਾ ਦੀ ਤੇ ਵਿਕਾਸ ਦੀ ਜਿੱਤ ਹੋਈ ਹੈ ਹੰਕਾਰ ਦੀ ਹਾਰ ਹੋਈ ਹੈ ਜਿਹੜੀ ਪਾਰਟੀ ਹੰਕਾਰ ਕਰਦੀ ਸੀ ਕਾਂਗਰਸ ਤੇ ਬੀਜੇਪੀ ਉਹ ਚੌਥੇ ਦੇ ਪੈਵੇਂ ਨੰਬਰ ਤੇ ਕੋਈ ਵजूद ਨਹੀਂ ਰਿਹਾ ਉਹਨਾਂ ਦਾ ਅੱਜ ਆਮ ਆਦੀ ਪਾਰਟੀ ਕਮਾ ਤੇ ਵਿਕਾਸ ਦੇ ਨਾਲ ਬੁਲੰਦੀਆਂ ਤੇ ਜਾ ਰਹੀ ਹੈ ਔਰ ਆਉਣ ਵਾਲੀ 2027 ਦੇ ਵਿੱਚ ਆਮ ਆਦੀ ਪਾਰਟੀ ਦੀ ਸਰਕਾਰ ਪੂਰੇ ਜੋਰਾਂ-ਸ਼ੋਰਾਂ ਨਾਲ ਵੱਧ ਰਹੀ ਹੈ ਧੰਨ